ਤੂੰ ਅਮੀਰ ਤਾਂ ਹੈ ਨਹੀਂ ਕੋਤਾ ਫਿਰ ਦੇਖਣ ਤੋਂ ਲੱਗਦਾ ਵੀ ਬਹੁਤ ਅਮੀਰ ਤਾਂ ਹੈ ਨਹੀਂ ਤੇ ਤੂੰ ਅਗਰ ਗਰੀਬ ਦੇ ਬੱਚਿਆਂ ਦਾ ਨਹੀਂ ਫਿਕਰ ਕਰੂਗਾ ਤਾਂ ਕੌਣ ਕਰੂਗਾ ਇਹ ਬਾਤ ਕਰ ਰਹੇ ਆਂ ਤਕਰੀਬਾਂ ਦੇ ਬੱਚੇ ਤਾਂ ਤੂੰ ਮਾਰਨ ਲਗਾ ਤੇਰੀ ਚੀਜ਼ ਤਾਂ ਗਰੀਬ ਦੇ ਬੱਚਿਆਂ ਨੇ ਇਹ ਬਾਥਰੂਮ 'ਚ ਜਿਹੜਾ ਘੋੜਾ ਆਹ ਦੇਖਣ ਤੋਂ ਸਹੀ ਬਾਥਰੂਮ 'ਚ ਨਹੀਂ ਹੈ ਹੋਰ ਇਹਨੂੰ ਕੀ ਕਹਿੰਦੇ ਆ ਮਤਲਬ ਆ ਟਾਇਲਟ ਆ ਆ ਘੋੜਾ ਰੱਖਿਆ ਹੋਇਆ अगर तेरा गंदा काम देख के कोई बंदा कहे तो हमने भी गंदा करना है दूसरे को अलाउ कर दे हम उसको तो भी चेतावनी किसको, ये किसको? जो जो काम कर रहे हैं बना रहे हैं बताओ एक दिन में नहीं ठीक होगा तेरे को भी ठीक करने का टाइम लगेगा ना हमको ठीक हो गया तू एक बात बता रो क्यों रहा है रो क्यों रहा है मतलब पाप ज्यादा रहे बाप नहीं है है मतलग, उसका मतलब कि ऐसा गंदा काम करो इमोशनली ना ब्लैकमेल कर किसके है जहां कितनों का पूछ उनके मां बाप नहीं है तो समाज को मार देंगे वो उठे जिदा मखिया गंद तू खिला रहे हैं तेन कोई पछतावा हो रहा ਬੱਚਿਆਂ ਵੱਲੋਂ ਖਾਈਆਂ ਜਾਣ ਵਾਲੀਆਂ ਸੀਲ ਪਿੰਨੀਆਂ ਜਾਣ ਲੇਵਾ ਵੀ ਹੋ ਸਕਦੀਆਂ ਨੇ ਇਸ ਦਾ ਖੁਲਾਸਾ ਅੱਜ ਉਸ ਵੇਲੇ ਹੋਇਆ ਜਦੋਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਨੇ ਸੀਲ ਪਿੰਨੀਆਂ ਬਣਾਉਣ ਵਾਲੀ ਫੈਕਟਰੀ ਤੇ ਛਾਪਾ ਮਾਰਿਆ ਉਹਨਾਂ ਦੇਖਿਆ ਕਿ ਪਿੰਨੀਆਂ 'ਚ ਇਸਤੇਮਾਲ ਹੋਣ ਵਾਲਾ ਗੁੜ ਬੁਰੀ ਤਰ੍ਹਾਂ ਨਾਲ ਗੰਦਾ ਹੋਇਆ ਪਿਆ ਸੀ ਅਤੇ ਉਸ ਦਾ ਪਾਣੀ ਬਹਾਰ ਫਰਸ਼ ਤੇ ਡਿੱਗਦਾ ਪਿਆ ਸੀ ਅਤੇ ਪਿੰਨੀਆਂ ਬਣਾਉਣ ਵਾਲੇ ਸਿਰਫ ਵਿੱਚ ਮੱਖੀਆਂ ਮਰੀਆਂ ਹੋਈਆਂ ਸਨ ਜਦ ਬਣਾਉਣ ਵਾਲੇ ਨੂੰ ਪਤਾ ਚੱਲਿਆ ਕਿ ਕੀ ਹੋ ਰਿਹਾ ਤਾਂ ਉਹ ਜ਼ੋਰ-ਜ਼ੋਰ ਨਾਲ ਰੋਣ ਲੱਗਾ ਅਤੇ ਹੱਥ ਜੋੜਨ ਲੱਗਾ ਅਤੇ ਮਾਫੀ ਮੰਗਣ ਲੱਗਾ ਡਾਕਟਰ ਲਖਵੀਰ ਦੀ ਟੀਮ ਨੇ ਇਹਨਾਂ ਪਿੰਨੀਆਂ ਦੇ ਅਤੇ ਗੁਰਦੇ ਸੈਂਪਲ ਲੈਬੋਰਟਰੀ ਵਿੱਚ ਜਾਂਚ ਲਈ ਭੇਜ ਦਿੱਤੇ ਗਏ ਹਨ ਹੁਸ਼ਿਆਰਪੁਰ ਤੋਂ ਦਲਜੀਤ ਅਜਨੂਹਾ ਦੀ ਖਾਸ ਰਿਪੋਰਟ ਮੈਂ ਮੇਰੇ ਨਾਲ ਫੂਡ ਸੇਫਟੀ ਟੀਮ ਅੱਜ ਇੱਥੇ ਇਨਫੋਰਮੇਸ਼ਨ ਦੇ ਤਹਿਤ ਆਏ ਸੀਗੇ ਇਹ ਕੀਰਤੀ ਨਗਰ ਚਾ ਇੱਕ ਨੰਬਰ ਗਲੀ ਆ ਰਾਮ रामचंद्र रामचंद्र ਇਸ ਦਾ ਨਾਮ ਹੈ ਤੋਂ ਇਹਦੇ रामचंद्र ਦੇ ਅਸੀਂ ਇਨਫੋਰਮੇਸ਼ਨ ਤੇ ਪਹੁੰਚਦੇ ਸਾਨੂੰ ਸਵੇਰ ਦਾ ਹੀ ਬੰਦਾ ਫੋਨ ਕਰ ਰਿਹਾ ਸੀ ਇੱਕ ਸਰਦਾਰ ਜੀ ਸਾਡੇ ਤੇ ਉਹ ਉਹਨਾਂ ਨੇ ਫਿਰ ਕਿਹਾ ਵੀ ਇੱਥੇ ਚੈੱਕ ਕਰੋ ਇਹ ਬੜੇ ਗੰਦੇ ਹਾਲਾਤਾਂ ਚ ਪਿੰਨੀਆਂ ਬਣਾਉਂਦਾ ਬੱਚਿਆਂ ਦੇ ਖਾਣ ਵਾਲੀਆਂ ਹੈਰਾਨੀ ਦੀ ਗੱਲ ਆ ਵੀ ਤਰਪਾਲ ਤੇ ਪਿੰਨੀਆਂ ਪਾਈਆਂ ਹੋਈਆਂ ਤੇ ਉਹ ਉੱਪਰ ਕੱਪੜੇ ਕੱਚੇ ਬਣਣਾ ਟੰਗੇ ਹੋਏ ਤਾਰ ਤੇ ਤੇ ਪਿੰਨੀਆਂ ਜਿਹੜੀਆਂ ਉਤੇ ਮੱਖੀਆਂ ਦੀ ਪਰਮਾਰ ਚੰਗੀ ਆ ਗੁੜ ਕੋਲ ਕੇ ਟੱਬ ਰੱਖਿਆ ਹੋਇਆ ਜਿਹਦੇ ਚ ਇਹ ਪਿੰਨੀਆਂ ਉਹ ਪਤਾ ਨਹੀਂ ਉਹ ਤਾਂ ਗੁੜ ਦਾ ਚਾਸ਼ ਦੀ ਚੀਜ਼ ਬਣਾਉਂਦਾ ਇਹ ਫਿਰ ਜਿਹੜੇ ਇਹਦੇ ਜਿੱਦਾਂ ਦੇ ਹਾਲਾਤਾਂ ਚ ਇਹਨਾਂ ਪਿੰਨੀਆਂ ਰੱਖਿਆ ਔਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਨਾ ਇਹਦੇ ਕੋਲ ਲਾਇਸੈਂਸ ਹੈ ਕਹਿੰਦਾ ਇਹ ਆ ਪਾਰ ਮਹੀਨੇ ਕੰਮ ਕਰਦੇ ਫਿਰ ਅਸੀਂ ਗੋਰਖਪੁਰ ਜੁਪੀ ਚਲੇ ਜਾਂਦੇ ਆ ਮੈਂ ਇੱਕ ਗੱਲ ਇਹਨੂੰ ਪੁੱਛਦਾ ਵੀ ਤੂੰ 4 ਮਹੀਨੇ ਯਾਰ ਕਿ ਤੈਨੂੰ ਕੋਈ ਫੂਡ ਦਾ ਫਿਕਰ ਨਹੀਂ ਗਲਤੀਆਂ ਮੰਨਣਾ ਸਾਹਮਣੇ ਆ ਕੇ ਫੂਡ ਸੇਫਟੀ ਦੇ ਡਰੋਂ ਇਦਾਂ ਕਰਨਾ ਇਹ ਡਰ ਕਰਕੇ ਨਹੀਂ ਚੰਗਾ ਕੰਮ ਕਰਨਾ ਹੋਣਾ ਚਾਹੀਦਾ ਤੁਸੀਂ ਇਹ ਸੋਚੋ ਯਾਰ ਲੋਕਾਂ ਨੂੰ ਸੇਫ ਤੇ ਮਿਆਰੀ ਖਾਣਾ ਆਪਾਂ ਦੇਣਾ ਨਹੀਂ ਹੈਗਾ ਫਿਰ ਮੈਂ ਇੱਕ ਗੱਲ ਇਹਨੂੰ ਕਈਆ ਰਮੋ ਨੂੰ ਵੀ ਜਿਹੜੇ ਬੱਚੇ ਆ ਉਹ ਵੀ ਤਾਂ ਸਾਡੇ ਹੀ ਆ ਜਿਹੜੇ ਖਾਂਦੇ ਆ ਔਰ ਜਿਹੜੀ ਵਿਚਾਰਨ ਵਾਲੀ ਗੱਲ ਹੈ ਕਿ ਜਿਹੜੀਆਂ ਕਿੰਨੀਆਂ ਹਨਾ ਜਿਹੜੀਆਂ ਜਿਹੜੀਆਂ ਇਹ ਬਣਾ ਰਿਹਾ ਉਹ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਅਮੀਰ ਜਾਂ ਵੱਡਾ ਜਿਹੜਾ ਬਹੁਤ ਪੈਸੇ ਵਾਲਾ ਉਹ ਖਾਂਦਾ ਹੋ ਨਾ ਔਰ ਮੈਨੂੰ ਇਹ ਵੀ ਨਹੀਂ ਲੱਗਦਾ ਕਿ ਉਹਨੂੰ ਵੱਡੇ ਖਾਂਦੇ ਹੋਣਗੇ ਵੱਡੇ ਵੱਡੇ ਬਡੇਰੀ ਉਮਰ ਦੇ ਉਹਨਾਂ ਬੱਚੇ ਹੀ ਖਾਂਦੇ ਆ ਔਰ ਬੱਚੇ ਵੀ ਮੈਨੂੰ ਲੱਗਦਾ ਵੀ ਜਿਹੜੇ ਆ ਤੂੰ ਤੂੰ ਤਾਂ ਤੂੰ ਅਮੀਰ ਤਾਂ ਹੈ ਨਹੀਂ ਬਹੁਤਾ ਤੇ ਦੇਖਣ ਤੋਂ ਲੱਗਦਾ ਬਈ ਬਹੁਤ ਅਮੀਰ ਤਾਂ ਹਨ ਤੇ ਤੂੰ ਅਗਰ ਗਰੀਬ ਦੇ ਬੱਚਿਆਂ ਦਾ ਨਹੀਂ ਫਿਕਰ ਕਰੂਗਾ ਤਾਂ ਕੌਣ ਕਰੂਗਾ ਨਹੀਂ ਬਾਤਾਂ ਕਰ ਰਹੇ ਆ ਤਗਰੀਬਾਂ ਦੇ ਬੱਚੇ ਤੇ ਤੂੰ ਮਾਰਨ ਕਾ ਤੇਰੀ ਚੀਜ਼ ਤਾਂ ਗਰੀਬ ਦੇ ਬੱਚਿਆਂ ਨੂੰ ਸੋ ਅੱਜ ਇਹਨੂੰ ਇਹ ਜੋ ਮਰਜੀ ਕਹਿੰਦਾ ਆ ਪੇ ਅਸੀਂ ਇਹਦੇ ਸੈਂਪਲ ਲੈ ਚੱਲੇ ਆ ਅੱਜ ਪਿੰਨੀਆਂ ਦੇ ਵੀ ਲੈ ਲਏ ਸੈਂਪਲ ਗੋੜ ਜਿਹੜਾ ਇਹ ਗੋੜ ਇਹਨੇ ਬਾਥਰੂਮ ਚ ਰੱਖਿਆ ਹੋਇਆ ਸੀ ਇਦਾਂ ਦੇ ਹਾਲਾਤਾਂ ਚ ਉਹ ਲੈ ਲਿਆ ਤੇ ਇਥੇ ਤੇ ਬਾਥਰੂਮ ਚ ਜਿਹੜਾ ਗੋੜਾ ਆ ਦੇਖੋ ਤੁਸੀਂ ਨਹੀਂ ਬਾਥਰੂਮ ਮੇ ਨਹੀਂ ਹੈ ਹੋਰ ਇਹਨੂੰ ਕੀ ਕਹਿੰਦੇ ਆ ਆਹ ਆ ਦੇਖੋ ਇਹਦੇ ਨਾਲ ਹੀ ਬਿਲਕੁਲ ਇੱਧਰ ਟਾਇਲਟ ਆ ਆ ਦੇਖੋ ਆ ਦੇਖੋ ਇਹ ਟਾਇਲਟ ਆ ਮਤਲਬ ਆ ਟਾਇਲਟ ਆ ਆ ਗੋੜਾ ਰੱਖਿਆ ਹੋਇਆ ਇਦਾਂ ਦੇ ਹਾਲਾਤਾਂ ਚ ਚੀਜ਼ਾਂ ਪ੍ਰੋਵਾਈਡ ਕਰਦੇ ਆ ਸੋ ਇਹ ਗੁੜ ਦੇ ਸੈਂਪਲ ਲੈ ਜਾਣੇ ਆ ਗੁੜ ਦੇ ਦੇਖੋ ਤੁਸੀਂ ਕਿੱਦਾਂ ਦੇ ਹਾਲਾਤ ਚ ਇਹਨੇ ਗੁੜ ਰੱਖਿਆ ਇਹ ਗੁੜ ਪਿੰਨੀਆਂ ਬਣਾਉਣ ਲਈ ਯੂਜ਼ ਕਰਦਾ ਬੰਦਾ ਰਾਮੋ ਸ਼ਾਮਚੰਦਰ ਤੇ ਅਸੀਂ ਜਿਹੜਾ ਅਸੀਂ ਸੈਂਪਲ ਅੱਜ ਪਿੰਨੀਆਂ ਦੇ ਵਿੱਚੋਂ ਲੈਣੇ ਆ ਕੀਰਤੀਨਗਰ ਚ ਰਾਮੂ ਦੇ ਮਕਸਦ ਜਿਹੜਾ ਇਹ ਨਹੀਂ ਹੈਗਾ ਕੱਲਾ ਭਈ ਜਿਹੜਾ ਇਹ ਸੈਂਪਲ ਲੈਣੇ ਆ ਉਹਦਾ ਰਿਜ਼ਲਟ ਕੀ ਆਊਗਾ ਉਹ ਇਹਦਾ سزا ਕੀ ਇਹਨੂੰ ਮਿਲਗੀ ਮੰਤਵ ਇਹ ਹੈ ਭਈ ਸਾਡਾ ਜਿਹੜਾ ਲੋਕੀ ਅਵੇਅਰ ਹੋ ਜਾਣ ਫੂਡ ਸੇਫਟੀ ਟੀਮ ਜਾਊਗੀ ਤਾਂ ਲੋਕੀ ਡਰੋਂ ਕਰਨ ਨਹੀਂ ਅਸੀਂ ਚਾਹੁੰਦੇ ਸਾਡਾ ਮੈਸੇਜ ਜਿੱਥੇ ਪਹੁੰਚ ਜਾਂਦਾ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਲੋਕੀ ਆਪਣਾ ਠੀਕ ਕਰ ਲੈਣ ਅਸੀਂ ਕਦੇ ਵੀ ਨਹੀਂ ਚਾਹੁੰਦੇ ਕਦੀ ਵੀ ਨਹੀਂ ਚਾਹੁੰਦੇ ਅਸੀਂ ਜਾਈਏ ਤਾਂ ਸਾਨੂੰ ਐਦਾਂ ਦੇ ਹਾਲਾਤ ਮਿਲਣ ਐਦਾਂ ਦੀ ਲੈਟਰਨ ਮਿਲੇ ਨਾਲ ਇਹ ਅਧਰੀ ਅਸੀਂ ਚੋਣੇ ਔਰ ਜਿੱਦਾਂ ਦੇ ਤਰਪਾਲ ਗੰਦੇ ਤੇ ਪਾਈ ਆ ਔਰ ਜਿੱਦਾਂ ਦੇ ਹਾਲਾਤਾਂ ਨੇ ਗਡਾਉਨ ਬਣਾਇਆ ਸੋ ਸੈਂਪਲ ਲੈ ਲਾਂਗੇ ਔਰ ਸੈਂਪਲ ਜਦੋਂ ਟੈਸਟ ਹੋ ਕੇ ਆਉਣਗੇ ਫਿਰ ਹੀ ਇਹ ਵੇਚ ਸਕੂਗਾ ਕੋਈ ਚੀਜ਼ ਨਹੀਂ ਤਾਂ ਨਹੀਂ ਵੇਚ ਸਕੂਗਾ ਬਸ ਕੋਲ ਮळा ਕੇ ਮਿਸ਼ਨ ਤਦਰੁਸਤ ਪੰਜਾਬ ਲਾਗੂ ਕਰਕੇ ਹਟਾਂਗੇ ਜਿਹੜੇ ਹੁਣ ਫੇਰ ਤੁਸੀਂ ਕੋਈ ਮੈਨੂੰ ਕਵੇ ਤੇ ਪ੍ਰਵਾਸੀ ਭਾਰਤੀਆਂ ਨੂੰ ਤੁਸੀਂ ਪੁਆਇੰਟ ਆਊਟ ਕਰਦੇ ਆ ਯਾਰ ਹੁਣ ਮੈਂ ਥੋੜਾ ਇਹਨੂੰ ਲਿਆਂਦਾ ਜਿਹੜਾ ਬੰਦਾ ਇਨਫੋਰਮੇਸ਼ਨ ਲੈ ਕੇ ਆ ਉਹ ਮੈਂ ਥੋੜਾ ਉਹਨੂੰ ਪਲਾਨ ਕੀਤਾ ਕੁਝ ਸੋ ਇਹ ਕੁਝ ਨਹੀਂ ਇਦਾਂ ਦੀ ਗੱਲ ਅਸੀਂ ਚੋਣੇ ਭਈ ਜਿਹੜਾ ਐਡਲਟ ਉਹ ਨਾ ਪੰਜਾਬੀ ਆ ਉਹਨੂੰ ਏਦਾਂ ਦੇਖਣਾ ਚਾਹੀਦਾ ਨਾ ਉਹਨੂੰ ਇਹਦਾ ਜੂਪੀ ਦਾ ਦੇਖਣਾ ਚਾਹੀਦਾ ਨਾ ਉਹਨੂੰ ਬਿਹਾਰ ਦਾ ਦੇਖਣਾ ਚਾਹੀਦਾ ਉਹਨੂੰ ਦੇਖਣਾ ਚਾਹੀਦਾ ਵੀ ਉਹ ਸਮਾਜ ਦਾ ਦੁਨੀਆ ਦਾ ਦੁਸ਼ਮਣ ਆ ਜਿਹੜਾ ਜ਼ਹਿਰ ਖੜਾ ਰਿਆ ਸਟੇਟ ਨਾਲ ਉਹਨੂੰ ਲਿੰਕ ਕਰਕੇ ਨਹੀਂ ਦੇਖਣਾ ਚਾਹੀਦਾ ਪਰ ਜਿਹੜੀ ਸਟੇਟ ਜ਼ਿਆਦਾ ਏਦਾਂ ਕਰ ਰਹੀ ਆ ਤਾਂ ਕਿਤੇ ਨਾ ਕਿਤੇ ਸਵਾਲ ਤਾਂ ਉੱਠੂਗਾ ਸ਼ੁਕਰੀਆ ਥੈਂਕ ਯੂ ਤੂੰ ਇੱਕ ਬਾਤ ਬਤਾ ਰੋ ਕਿਉਂ ਰਹਾ ਹੈ ਰੋ ਕਿਉਂ ਰਹਾ ਮਤਲਬ ਪਾਪ ਜਾਦਾ ਰਹੇ ਹੈ ਗਲਤੀ ਹੋ ਗਿਆ नहीं नहीं मतलब मतलब उसका मतलब नहीं, नहीं नहीं, नहीं अब मेरे माँ बाप नहीं है मेरे भी नहीं, नहीं एक मेरे मेरी बात सुनो मेरे इमोशनली ना ब्लैकमेल कर <laughs> इमोशनली ऐसे भावुक हो के नहीं मेरे माँ बाप नहीं मैं लोगों को जहर खिला दू है मेरे है नहीं है माता पिता किसके हैं जहाँ कितनों का पूछ उनके माँ बाप नहीं है तो समाज को मार देंगे पछतावा हो रहा है पछतावा है उठे जिदा मक्खिया गंद तू खिला रहे हैं तेरे को पछतावा है कोई पछतावा हो रहा है बस भाई आगे से बढ़िया काम करना हमसे लाइसेंस लो और ऐसे नहीं तेरे को बनाने